ਜੇ ਰੱਬਾ ਤੇਰੇ ਕੋਲ ਆਈਏ, ਸ਼ਾਲਾ ਉੱਥੇ ਵੀ ਪੰਜਾਬ ਹੋਵੇ।
ਬਹੁਤ ਅੱਛਾ।
ਯਾਰ ਪੰਜਾਬੀ, ਪਿਆਰ ਪੰਜਾਬੀ, ਆ ਗਏ ਮੁਲਕੋਂ ਬਾਹਰ ਪੰਜਾਬੀ। ਯਾਰ ਪੰਜਾਬੀ, ਪਿਆਰ ਪੰਜਾਬੀ, ਆ ਗਏ ਮੁਲਕੋਂ ਬਾਹਰ ਪੰਜਾਬੀ। ਓ ਜਿੱਥੇ ਬਹਿ ਜਾਣ ਹੋਣ ਕਮਾਲ, ਓ ਮੇਰੇ ਪਿੰਡ ਦੀਆਂ ਗੱਲਾਂ ਤੁਰਦੀਆਂ ਨਾਲੋਂ ਨਾਲ ਵੇ, ਮੇਰੇ ਪਿੰਡ ਦੀਆਂ ਗੱਲਾਂ, ਹਾਏ ਤੁਰਦੀਆਂ ਨਾਲੋਂ ਨਾਲ ਵੇ, ਮੇਰੇ ਪਿੰਡ ਦੀਆਂ ਗੱਲਾਂ। ਬੋਹੜਾਂ ਥੱਲੇ ਏਸੀ ਨਾਲੋਂ ਠੰਡੀਆਂ ਹੋਣ ਹਵਾਵਾਂ, ਵਗਦੇ ਸੋਹਣੇ ਲੱਗਦੇ ਮਿੱਤਰੋ, ਓ ਖੇਤਾਂ ਵਿਚਲੇ ਖਾਲ ਵੇ। ਇਸ ਧਰਤੀ ਦੇ ਗੁਲਸ਼ਨ ਅੰਦਰ ਫੁੱਲ ਗੁਲਾਬ ਪੰਜਾਬੀ, ਆਵੇ ਕੋਈ ਔਕੜ ਉਹ ਵੀ ਹੱਸ ਕੇ ਦਿੰਦੇ ਟਾਲ ਵੇ, ਮੇਰੇ ਪਿੰਡ ਦੀਆਂ ਗੱਲਾਂ ਵੇ ਤੁਰਦੀਆਂ ਨਾਲੋਂ ਨਾਲ ਵੇ, ਮੇਰੇ ਪਿੰਡ ਦੀਆਂ ਗੱਲਾਂ ਤੁਰਦੀਆਂ ਨਾਲੋਂ ਨਾਲ ਵੇ, ਮੇਰੇ ਪਿੰਡ ਦੀਆਂ ਗੱਲਾਂ।
ਦੋਹੜੇ ਵੀ ਕਹਿੰਦੇ ਆ।
ਸਵਾਲ ਜਵਾਬ ਵੀ ਕਹਿੰਦੇ ਆ।
ਹਾਂਜੀ, ਹਾਂਜੀ।
ਸਵਾਲ ਜਵਾਬ ਕਿਵੇਂ, ਮੈਂ ਅੱਜ ਉਹ ਚੀਜ਼ ਦੱਸਦਾ ਤੁਹਾਨੂੰ।
ਹਾਂ, ਹਾਂ।
ਠੀਕ ਹੈ ਜੀ, ਆਪਾਂ ਕਿਸੇ ਨੂੰ ਸਵਾਲ ਕਰਦੇ ਆਂ। ਹਾਂ। ਪਹਿਲੇ ਉਹ ਬੋਲ ਉੱਥੋਂ ਸ਼ੁਰੂ ਕਰਦੇ ਆਂ ਜੀ।
ਹਾਂਜੀ।
ਕਾਲੇ ਕੱਪੜੇ ਪਾਏ ਹੋਏ।
ਹਾਂ।
ਵੇ ਕਾਲੇ ਕੱਪੜੇ ਵੇ ਪਾਏ ਹੋਏ ਨੇ ਹੋ।
ਵਾਹ।
ਵੇ ਕਾਲੇ ਕੱਪੜੇ ਵੇ ਪਾਏ ਹੋਏ ਨੇ, ਕਾਲੇ ਕੱਪੜੇ ਵੇ ਪਾਏ ਹੋਏ ਨੇ, ਉਹ ਤੇਰੇ ਕੀ ਲੱਗਦੇ ਜਿਹੜੇ ਗਲ ਨਾਲ ਲਾਏ ਹੋਏ ਨੇ। ਇਹਦਾ ਜਵਾਬ। ਹਾਂ। ਵੇ ਕਾਲੇ ਕੱਪੜੇ ਵੇ ਪਾਏ ਹੋਏ ਨੇ ਹੋ, ਕਾਲੇ ਕੱਪੜੇ ਵੇ ਪਾਏ ਹੋਏ ਨੇ, ਦਿਲ ਵਾਂਗੂੰ ਜਾਨ ਦਿੰਦੇ ਤਾਈਓਂ ਗਲ ਨਾਲ ਲਾਏ ਹੋਏ ਨੇ।
ਵਾਹ ਜੀ ਵਾਹ।
ਦਿਲ ਵਾਂਗੂੰ ਜਾਨ ਦਿੰਦੇ ਤਾਈਓਂ ਗਲ ਨਾਲ ਲਾਏ ਹੋਏ ਨੇ। ਆਖਰੀ ਇੱਕ ਮੈਂ ਸੁਣਾਊਂਗਾ। ਓ ਗੁੱਝੇ ਦਿਲਾਂ ਵਾਲੇ ਰਾਜ਼ ਹੁੰਦੇ ਹੋ, ਓ ਗੁੱਝੇ ਦਿਲਾਂ ਵਾਲੇ ਰਾਜ਼ ਹੁੰਦੇ, ਮਾਂ ਹੁੰਦੀ ਰੂਪ ਰੱਬ ਦਾ, ਬਾਪੂ ਸਿਰਾਂ ਦੇ ਨੇ ਤਾਜ ਹੁੰਦੇ।
ਵਾਹ।
ਮਾਂ ਹੁੰਦੀ ਰੂਪ ਰੱਬ ਦਾ, ਬਾਪੂ ਸਿਰਾਂ ਦੇ ਨੇ ਤਾਜ ਹੁੰਦੇ। ਮਾੜੀ ਤੁਸੀਂ ਪੱਖ ਪੂਰਦੇ ਓ ਮਿਰਜ਼ੇ ਦਾ, ਕਿਉਂਕਿ ਮੈਂ ਔਰਤ ਸੀ ਵਿਚਾਰੀ, ਨਾ ਮੰਨੀ ਮਿਰਜ਼ੇ ਨੇ।
ਆ ਨਾ ਮੰਨੀ ਮਿਰਜ਼ੇ ਨੇ ਵਾਸਤੇ ਪਾ ਪਾ ਰਹੀ ਸਮਝ ਆਉਂਦੀ, ਜੇ ਧੋਖਾ ਈ ਕਰਨਾ ਸੀ, ਓ ਲੋਕੋ ਕਿਉਂ ਉਧੜ ਕੇ ਜਾਂਦੀ? ਜੇ ਧੋਖਾ ਈ ਕਰਨਾ ਸੀ, ਓ ਲੋਕੋ ਕਿਉਂ ਨਿਕਲ ਕੇ ਜਾਂਦੀ?
ਕਿਆ ਬਾਤ ਹੈ, ਕਿਆ ਬਾਤ।
ਓਹਲੇ ਖੜ ਕੇ ਦਿਲ ਤੇ ਹਾਏ ਪੱਥਰ ਧਰ ਕੇ, ਕਿਉਂ ਵਿੱਚੋਂ ਵਿੱਚੋਂ ਅੱਥਰੂ ਨਿਚੋੜਦੀ ਏਂ ਨੀ ਮਾਏ, ਦੱਸ ਕਿਹੜੇ ਦਿਲ ਨਾਲ ਧੀ ਨੂੰ ਬੇਗਾਨੇ ਘਰ ਤੋਰਦੀ ਏਂ ਨੀ ਮਾਏ, ਦੱਸ ਕਿਹੜੇ ਦਿਲ ਨਾਲ। ਓ ਧੀ ਨੂੰ ਬੇਗਾਨੇ ਘਰ ਤੋਰਦੀ ਏਂ ਨੀ ਮਾਏ, ਦੱਸ ਕਿਹੜੇ ਦਿਲ ਨਾਲ।
ਬਹੁਤ ਅੱਛੇ, ਬਹੁਤ ਅੱਛੇ।
ਮਾਵਾਂ ਬਾਝ ਮੁਹੰਮਦ ਬਖਸ਼ਾ, ਤੇ ਕੌਣ ਕਰੇ ਰਖਵਾਲੀ? ਤੇ ਉੱਚੀਆਂ ਲੰਮੀਆਂ ਟਾਹਲੀਆਂ ਵੇ, ਆਹਾ। ਤੇ ਘਣੀਆਂ ਜਿਨ੍ਹਾਂ ਦੀਆਂ ਛਾਵਾਂ। ਆਹ ਚੀਜ਼ਾਂ ਗਾਈਆਂ। ਫੇਰ ਮੈਂ ਵਾਲਦ ਸਾਹਿਬ ਤੇ ਗੀਤ ਗਾਏ ਸੀ, ਬਾਪੂ ਜਿਉਂਦਾ ਹੁੰਦਾ ਪੁੱਤ ਦੀ ਟੋਰ ਵੇਖਦਾ। ਜਦੋਂ ਇਸ ਦੁਨੀਆ ਤੋਂ ਚੱਲ ਗਏ ਸੀ, ਹਾਂ, ਉਦੋਂ ਸਾਡਾ ਥੋੜ੍ਹਾ ਬਹੁਤ ਨਾਮ ਬਣਿਆ, ਦੁਨੀਆ ਜਾਣਨ ਲੱਗੀ। ਤੇ ਫੇਰ ਅਸੀਂ ਉਹਨਾਂ ਨੂੰ ਯਾਦ ਕੀਤਾ, ਓਹੋ, ਮੇਰੇ ਮੋਮ ਵੀ ਹੈ ਨਹੀਂ, ਪਾਪਾ ਵੀ ਹੈ ਨਹੀਂ। ਤੇ ਜਦੋਂ ਬੰਦਾ ਕਾਮਯਾਬ ਹੋ ਜਾਂਦਾ ਨਾ, ਤੇ ਮੈਂ ਹਾਲ ਹੀ ਵਿੱਚ ਨਾ ਮੈਂ ਮੁੰਡੇ ਨੂੰ ਦੱਸ ਰਿਹਾ ਸੀ, ਮੈਂ ਯਾਰ ਪਹਿਲੇ ਨਾ ਮੇਰਾ ਬੜਾ ਚਿੱਤ ਕਰਦਾ ਸੀ ਮੈਂ ਇੰਗਲੈਂਡ ਹੀ ਰਹਾਂ, ਲੇਕਿਨ ਹੁਣ ਜਦੋਂ ਦੇ ਮੈਂ ਕਿਹਾ ਬਾਪੂ ਚੱਲ ਗਏ, ਹੁਣ ਨਹੀਂ ਦਿਲ ਕਰਦਾ।
ਓ ਬੱਲੇ ਬੱਲੇ।
ਉਹ ਖੁਸ਼ੀ ਕੀ ਹੁੰਦੀ ਸੀ, ਬਾਪੂ ਮੈਂ ਇੰਗਲੈਂਡ ਪੁੱਜ ਗਿਆ। ਉਹ ਜਿਹੜਾ ਦੱਸਣਾ ਨਾ ਅਗਲੇ ਨੂੰ ਕਿ ਬਾਪੂ ਮੈਨੂੰ ਇੱਥੇ ਕੰਮ ਮਿਲ ਗਿਆ, ਮੈਂ ਇੱਥੇ ਹੀ ਰਹਿਣਾ, ਉਹ ਕੀ ਆਪਣੇ ਬਾਪੂ ਦਾ ਕਲੇਜਾ ਇੰਨਾ ਵੱਡਾ ਹੋ ਜਾਣਾ ਜਾਂ ਉਹਨੂੰ ਖੁਸ਼ੀ ਦੇਣੀ, ਉਹ ਬਹੁਤ ਵੱਡੀ ਇੱਕ ਹੈਪੀਨੈਸ ਹੁੰਦੀ ਸੀ।
ਹਾਂਜੀ, ਹਾਂਜੀ।
ਹੁਣ ਇਹ ਹੈ ਕਿ ਯਾਰ ਕਿਹਨੂੰ ਦੱਸੀਏ, ਕੀ ਦੱਸੀਏ, ਜਿੰਨਾ ਮਰਜ਼ੀ ਕਾਮਯਾਬ ਹੋਈਏ, ਸਾਨੂੰ ਕਿਹੜਾ ਪੁੱਛਣਾ ਕਿਸੇ ਨੇ ਆ ਕੇ।
ਕਿਉਂਕਿ ਬਿਲਕੁਲ ਤੁਹਾਡੀ ਗੱਲ ਸਹੀ ਹੈ, ਇਹ ਆਮ ਹੋਰ ਤੀਜੇ ਬੰਦੇ ਦੇ ਨਾਲ ਇਹ ਗੱਲਾਂ ਬੜਾ
ਓ ਕੁੱਟਾਂ ਚੂਰੀ ਤੇ ਉਹ ਖਾਂਦਾ ਨਹੀਂ, ਉਹਨੂੰ ਦਿਲ ਦਾ ਮਾਸ ਖਵਾਇਆ। ਓ ਇੱਕ ਉੱਡਣੀ ਨੀ ਓ ਐਸੀ ਉੱਡਿਆ, ਤੇ ਉਹਨੇ ਪਰਤ ਫਿਰਾ ਨਾ ਪਾਇਆ। ਗੱਡੀ ਲੰਘ ਜਾਏ ਤੇਰੀ ਵੇ, ਤੈਨੂੰ ਹੋ ਜਾਏ ਦੇਰੀ, ਟੇਸ਼ਨ ਤੋਂ ਮੁੜ ਕੇ ਆਵੇਂ ਵੇ ਢੋਲਾ ਅੱਜ ਨਾ ਜਾਵੇਂ।
ਵਾਹ ਜੀ ਵਾਹ।
ਖੁਸ਼ੀ ਨਾ ਕਰੀਏ, ਸੱਜਣਾ ਵੀ ਮਰ ਜਾਣਾ। ਸਿਖਰਾਂ ਤੇ ਦਿਨ ਗਿਆ ਮੁਹੰਮਦ ਓੜਕ ਨੂੰ ਡੁੱਬ ਜਾਣਾ। ਓ ਛੱਲਾ ਖੂਹ ਤੇ ਧਰੀਏ ਓਏ, ਗੱਲਾਂ ਮੂੰਹ ਤੇ ਕਰੀਏ ਓਏ, ਸੱਚੇ ਰੱਬ ਤੋਂ ਡਰੀਏ ਵੇ। ਗੱਲ ਸੁਣ ਛੱਲਿਆ ਓ ਮੇਰੀ ਵੇ, ਗੱਲ ਤੇਰੀ ਤੇ ਮੇਰੀ।
ਵਾਹ ਜੀ।